ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਕਰਮਜੀਤ, ਮੇਰੀ ਵਾਈਫ, ਇਹਨਾਂ ਦਾ ਨਾਮ ਬਲਵਿੰਦਰ ਕੌਰ। ਮੈਂ ਲੁਧਿਆਣੇ ਵਿੱਚ ਐਜ਼ ਏ ਫਿਜ਼ੀਓਥੈਰੇਪਿਸਟ ਕੰਮ ਕਰਦਾ ਹਾਂ ਹਸਪੀਟਲ ਦੇ ਵਿੱਚ। ਮੇਰੇ ਤਿੰਨ ਬੱਚੇ ਹੈ, ਦੋ ਬੇਟੇ ਔਰ ਇੱਕ ਬੇਟੀ। ਮੇਰਾ ਇੱਕ ਬੇਟਾ ਕੈਨੇਡਾ 'ਚ ਰਹਿ ਰਿਹਾ, ਐਜ਼ ਇੰਜੀਨੀਅਰ ਉੱਥੇ ਜੌਬ ਕਰ ਰਿਹਾ ਵਿਦ ਫੈਮਿਲੀ, ਔਰ ਇੱਕ ਮੇਰੀ ਬੇਟੀ ਦੁਬਈ ਵਿੱਚ ਰਹਿ ਰਹੀ ਹੈ, ਉਹ ਵੀ ਉੱਥੇ ਜੌਬ ਕਰਦੀ ਆ, ਵਿਦ ਫੈਮਿਲੀ ਰਹਿ ਰਹੇ ਆ। ਮੇਰਾ ਬੜਾ ਬੇਟਾ ਲੁਧਿਆਣਾ ਦੇ ਵਿੱਚ ਐਸ ਬੀ ਆਈ ਬੈਂਕ ਦੇ ਵਿੱਚ ਕਾਉਂਸਲਰ ਐਜ਼ ਏ ਕੰਮ ਕਰਦਾ ਹੈ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡੀ ਗਵਾਹੀ ਸ਼ੇਅਰ ਕਰਨ ਲੱਗਾ। ਅੱਜ ਤੋਂ ਪੰਜ ਸਾਲ ਪਹਿਲਾਂ ਮੇਰੀ ਸਿਸਟਰ, ਜੋ ਕਿ ਇੰਗਲੈਂਡ ਰਹਿੰਦੀ ਹੈ, ਉਹ ਮਸੀਹ ਵਿੱਚ ਹੈ, ਉਸ ਦੁਆਰਾ ਅਸੀਂ ਪ੍ਰਭੂ ਮਸੀਹ ਨੂੰ ਜਾਣਿਆ ਔਰ ਅਸੀਂ ਪ੍ਰਭੂ ਮਸੀਹ ਨੂੰ ਨਿਸ਼ਕਾਮ ਭਾਵਨਾ ਦੇ ਨਾਲ, ਬਿਨਾਂ ਕਿਸੇ ਸਵਾਰਥ ਦੇ ਨਾਲ ਆਪਣੀ ਜ਼ਿੰਦਗੀ 'ਚ ਕਬੂਲ ਕੀਤਾ ਔਰ ਸਾਨੂੰ ਪਰਮਾਤਮਾ ਦੀ, ਯਿਸੂ ਮਸੀਹ ਦੀ ਇੰਨੀ ਬਲੇਸਿੰਗ ਮਿਲੀ ਹੈ ਕਿ ਅਸੀਂ ਬਿਆਨ ਨਹੀਂ ਕਰ ਸਕਦੇ। ਇੰਨੀਆਂ ਬਲੇਸਿੰਗ ਸਾਨੂੰ ਮਿਲੀਆਂ। ਅੱਜ ਤੋਂ ਪੰਜ ਸਾਲ ਪਹਿਲਾਂ ਜੋ ਸਾਡੀ ਲਾਈਫ ਦੇ ਵਿੱਚ ਜੋ ਵੀ ਸੀਗਾ ਔਰ ਅੱਜ ਤੋਂ ਪੰਜ ਸਾਲਾਂ ਅੱਜ ਜੋ ਸਾਡੀ ਪੋਜੀਸ਼ਨ ਹੈ, ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਸਾਨੂੰ ਸ਼ਾਂਤੀ, ਸਮਰਿੱਧੀ, ਕਾਮਯਾਬੀ, ਤੰਦਰੁਸਤੀਆਂ ਸਭ ਕੁਝ ਮਿਲਿਆ। ਪ੍ਰਭੂ ਨੂੰ ਅਸੀਂ ਜਾਣਿਆ, ਉਹਨੂੰ ਅਸੀਂ ਕਬੂਲ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ। ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਠਹਿਰਾਵ ਔਰ ਕਾਮਯਾਬੀਆਂ, ਬਖਸ਼ਿਸ਼ਾਂ ਸਾਨੂੰ ਮਿਲੀਆਂ ਕਿ ਅਸੀਂ ਦੱਸ ਨਹੀਂ ਸਕਦੇ। ਔਰ ਅਸੀਂ ਚਾਹੁੰਦੇ ਹਾਂ ਕਿ ਜੋ ਵੀ ਸਾਡੀ ਵੀਡੀਓ ਦੇਖ ਰਹੇ ਹੋਣ, ਸੁਣਦੇ ਹੋਣ, ਉਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਭੂ ਨੂੰ ਕਬੂਲ ਕਰਨ, ਪ੍ਰਭੂ ਨੂੰ ਜਾਣਨ, ਤਾਂ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਸਾਰੇ ਬਲੈਸ ਮਿਲਣ ਔਰ ਉਹ ਵੀ ਆਪਣੀ ਜ਼ਿੰਦਗੀ ਸੁੱਖ ਸਮਰਿੱਧੀ ਦੇਖ ਸਕਣ। ਇਸੀ ਭਾਵਨਾ ਦੇ ਨਾਲ ਅਸੀਂ ਸਾਰਿਆਂ ਨੂੰ ਜੈ ਮਸੀਹ ਕਹਿੰਦੇ ਹਾਂ ਔਰ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ 'ਚ ਜ਼ਰੂਰ ਪ੍ਰਭੂ ਯਿਸੂ ਮਸੀਹ ਬਾਰੇ ਜਾਣੋ ਔਰ ਉਹਨਾਂ ਨੂੰ ਕਬੂਲ ਕਰੋ, ਤਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਬਦਲਾਅ ਆਉਣ, ਤੁਸੀਂ ਖੁਦ ਦੇਖ ਕੇ ਇੱਕ ਵੱਡੀ ਗਵਾਹੀ ਦੇ ਨਾਲ ਸਾਡੇ ਸਾਹਮਣੇ ਆਓ ਔਰ ਸਾਨੂੰ ਆਪਣੀਆਂ ਗਵਾਹੀਆਂ ਸ਼ੇਅਰ ਕਰੋ। ਸਾਰਿਆਂ ਨੂੰ ਜੈ ਮਸੀਹ। ਮੈਂ ਇੱਕ ਹੋਰ ਬਹੁਤ ਵੱਡੀ ਗਵਾਹੀ ਸ਼ੇਅਰ ਕਰਨ ਲੱਗਾ। ਮੇਰਾ ਬੜਾ ਬੇ ਛੋਟਾ ਬੇਟਾ, ਜੋ ਕਿ ਕੈਨੇਡਾ 'ਚ ਰਹਿੰਦਾ ਹੈ, ਪਹਿਲਾਂ ਬੰਬੇ ਦੇ ਵਿੱਚ ਜੌਬ ਕਰਦਾ ਸੀਗਾ ਐਜ਼ ਇੰਜੀਨੀਅਰ। ਉਹਨਾਂ ਉਸ ਨੂੰ ਬੱਚੇ ਦੀ ਬਖਸ਼ਿਸ਼ ਦਿੱਤੀ ਪ੍ਰਭੂ ਨੇ, ਲੇਕਿਨ ਜਦੋਂ ਡਿਲੀਵਰੀ ਨੂੰ ਦੋ ਕੁ ਮਹੀਨੇ ਰਹਿ ਗਏ, ਸੱਤਵੇਂ ਅੱਠਵੇਂ ਮਹੀਨੇ ਦੇ ਵਿੱਚ ਡਾਕਟਰਾਂ ਨੇ ਉਹਨਾਂ ਨੂੰ ਕਿਹਾ ਕਿ ਇਹ ਜੋ ਤੁਹਾਡਾ ਬੱਚਾ ਹੈ, ਇਹਦਾ weight ਨਹੀਂ ਵੱਧ ਰਿਹਾ ਔਰ ਇਹਦਾ weight ਬਹੁਤ ਘੱਟ ਹੈ ਔਰ ਰਿਸਕ ਹੈਗਾ ਇਹਦੀ ਲਾਈਫ ਲਈ, ਬੱਚੇ ਦੀ ਲਾਈਫ ਲਈ, ਤੇ ਇਹ ਬੱਚੇ ਦਾ ਨਾਰਮਲ ਬਰਥ ਨਹੀਂ ਹੋਏਗਾ ਜਾਂ ਇਹਨੂੰ ਕੋਈ ਪ੍ਰੋਬਲਮ ਹੋ ਸਕਦੀ ਆ, ਤੇ ਇਸ ਕਰਕੇ ਅਸੀਂ ਤੁਹਾਨੂੰ ਐਡਵਾਈਸ ਕਰਦੇ ਹਾਂ ਕਿ ਤੁਸੀਂ ਅਬੋਰਸ਼ਨ ਕਰਾ ਦਿਓ, ਬੱਚੇ ਨੂੰ ਬਰਥ ਨਾ। ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ, ਅਸੀਂ ਪ੍ਰਭੂ ਯਿਸੂ ਮਸੀਹ ਨੂੰ ਪ੍ਰਾਰਥਨਾ ਕੀਤੀ ਕਿ ਪ੍ਰਭੂ ਯਿਸੂ ਮਸੀਹ, ਜਨਮ ਦੇਣ ਵਾਲਾ ਔਰ ਲੈਣ ਵਾਲਾ ਤਾਂ ਤੂੰ ਹੀ ਹੈ। ਤੇ ਅਸੀਂ ਡਾਕਟਰਾਂ ਨੂੰ ਕਿਹਾ ਕਿ ਅਸੀਂ ਅਬੋਰਸ਼ਨ ਨਹੀਂ ਕਰਾਉਣਾ, ਅਸੀਂ ਬੱਚੇ ਨੂੰ ਬਰਥ ਕਰਾਵਾਂਗੇ ਔਰ ਬੱਚੇ ਨੂੰ ਅਸੀਂ ਰਿਸੀਵ ਕਰਾਂਗੇ ਔਰ ਅਸੀਂ ਇਸ ਬੱਚੇ ਨੂੰ ਪ੍ਰਭੂ ਦੇ ਹੱਥ 'ਚ ਦਿੰਦੇ ਹਾਂ। ਉਹਦੀ ਤੰਦਰੁਸਤੀ ਲਈ ਅਰਦਾਸ ਕੀਤੀ ਔਰ ਜਦੋਂ ਬੱਚੇ ਦਾ ਸਾ- ਮੇਰੀ ਪੋਤੀ ਦਾ ਬਰਥ ਹੋਇਆ ਤੇ ਉਹਦਾ weight ਤਕਰੀਬਨ ਅੱਠ ਸੌ ਗ੍ਰਾਮ ਸੀਗਾ। ਔਰ ਤੁਸੀਂ ਹੈਰਾਨ ਹੋਵੋਗੇ, ਸਵਾ ਮਹੀਨੇ ਆਈਸੀਯੂ ਰਹਿਣ ਤੋਂ ਬਾਅਦ ਬਿਲਕੁਲ ਤੰਦਰੁਸਤ ਹਾਲਤ ਦੇ ਵਿੱਚ ਡਾਕਟਰ ਸਾਰੇ ਹੈਰਾਨ ਹੋ ਗਏ ਵੀ ਇਹ ਕਿੱਦਾਂ ਹੋ ਗਿਆ, ਬੱਚੇ ਨੂੰ ਕੋਈ ਪ੍ਰੋਬਲਮ ਨਹੀਂ, ਆਰਗਨ ਸਾਰੇ ਅੱਛੀ ਤਰ੍ਹਾਂ ਕੰਮ ਕਰ ਰਹੇ ਆ। ਸਵਾ ਮਹੀਨੇ ਬਾਅਦ ਬੱਚੀ ਸਾਡੇ ਹੱਥ 'ਚ ਆਈ ਬਿਲਕੁਲ ਤੰਦਰੁਸਤ ਔਰ ਅੱਜ ਪੰਜ ਸਾਲ ਦੀ ਹੋ ਗਈ ਹੈ ਬੱਚੀ ਉਹ, ਅਹ ਪੰਜਵਾਂ ਸਾਲ ਉਹਨੂੰ ਲੱਗਾ ਹੋਇਆ, ਕੈਨੇਡਾ 'ਚ ਹੈ ਤੇ ਇੱਕਦਮ ਆਪਣੇ ਹਾਈਟ ਉਹਦੀ ਔਰ ਉਹਦੀ ਸਭ ਕੁਝ ਬਾਕੀ ਨਾਰਮਲ ਬੱਚੇ ਦੀ ਤਰ੍ਹਾਂ ਹੈ। ਔਰ ਅੱਜ ਵੀ ਅਸੀਂ ਪ੍ਰਭੂ ਦਾ ਧੰਨਵਾਦ ਕਰਦੇ ਹਾਂ ਕਿ ਪ੍ਰਭੂ ਦੇ ਅਸ਼ੀਸ਼ ਦੇ ਨਾਲ, ਆਸ਼ੀਰਵਾਦ ਦੇ ਨਾਲ ਉਹ ਬੱਚੀ ਅੱਜ ਸਾਡੇ ਵਿੱਚ ਖੇਡ ਰਹੀ ਹੈ। ਇਹ ਅਸ਼ੀਸ਼ਾਂ ਸਾਨੂੰ ਪ੍ਰਭੂ ਯਿਸੂ ਮਸੀਹ ਦੇ ਕਿਰਪਾ ਨਾਲ ਹੀ ਨਸੀਬ ਹੁੰਦੀਆਂ। ਸੋ ਅਸੀਂ ਸਾਰਿਆਂ ਨੂੰ ਇਹ ਕਹਿੰਦੇ ਹਾਂ ਕਿ ਤੁਸੀਂ ਵੀ ਪ੍ਰਭੂ ਕੋਲੋਂ ਮੰਗੋ ਤਾਂ ਤੁਹਾਨੂੰ ਦਿੱਤਾ ਜਾਏਗਾ। ਆਮੀਨ।